ਵਿਦੇਸ, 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 ਖਾ ਗਏ ਪੰਜਾਬ ਨੂੰ ਵਿਦੇਸ। ਸਾਡੇ ਬਹੁਤ ਸਾਰੇ ਪੰਜਾਬੀ ਵਿਦੇਸ਼ਾਂ 'ਚ ਜਾ ਰਹੇ ਨੇ ਤੇ ਬਹੁਤ ਸਾਰੇ ਪੰਜਾਬੀ ਵਿਦੇਸ਼ਾਂ 'ਚ ਸੈਟਲ ਹੋਏ ਨੇ। ਯਾਰੋ, ਪੰਜਾਬ ਨੂੰ ਛੱਡ ਕੇ, ਆਪਣੇ ਮਾਪਿਆਂ ਨੂੰ ਛੱਡ ਕੇ ਕਿਹਦਾ ਦਿਲ ਕਰਦਾ ਏ ਵਿਦੇਸ਼ ਜਾਣ ਨੂੰ? ਪਰ ਇੱਥੋਂ ਦੇ ਹਾਲਾਤ ਹੀ ਬੰਦੇ ਨੂੰ ਮਜਬੂਰ ਕਰ ਦਿੰਦੇ ਨੇ ਵਿਦੇਸ਼ ਜਾਣ ਨੂੰ। ਪਰ ਹੁਣ ਵਿਦੇਸ਼ਾਂ 'ਚ ਵੀ ਹਾਲਾਤ ਕੁਝ ਚੰਗੇ ਨਹੀਂ ਰਹਿ ਗਏ। ਆ ਜਿਹੜੇ ਵੀ ਪੰਜਾਬੀ ਵਿਦੇਸ਼ ਗਏ ਨੇ, ਜਦੋਂ ਵਿਦੇਸ਼ ਤੋਂ ਆਉਂਦੇ ਨੇ ਵਾਪਸ, ਤਾਂ ਮੁੜ ਉਹਨਾਂ ਦਾ ਜਾਣ ਨੂੰ ਦਿਲ ਨਹੀਂ ਕਰਦਾ, ਪਰ ਫਿਰ ਵੀ ਮਜਬੂਰੀਆਂ ਉਹਨਾਂ ਨੂੰ ਫਿਰ ਵਾਪਸ ਭੇਜ ਦਿੰਦੀਆਂ ਨੇ। ਹਾਲ ਹੀ ਵਿੱਚ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਭੈਣ ਜੋ ਛੇ ਸਾਲਾਂ ਬਾਅਦ CANADA ਤੋਂ ਵਾਪਸ ਆਈ ਹੈ, ਤੇ ਦੇਖੋ ਫਿਰ ਜਦੋਂ ਆਪਣੀ ਫੈਮਿਲੀ ਨੂੰ ਮਿਲੀ, ਆਪਣੇ ਫਾਦਰ ਸਾਹਿਬ ਨੂੰ ਮਿਲੀ, ਤੇ ਕਿਵੇਂ ਉਹਨਾਂ ਦੇ ਗਲ ਲੱਗ ਕੇ ਰੋਂਦੀ ਪਈ ਹੈ। ਯਾਰੋ, ਆਹ ਕਲਿੱਪ ਦੇਖ ਕੇ ਸੱਚੀ ਅੱਖਾਂ 'ਚ ਹੰਝੂ ਆ ਜਾਂਦੇ ਨੇ। ਕੁੜੀ ਆਪਣੇ ਬਾਪੂ ਨੂੰ ਕਿਸ ਕਰਦੀ ਪਈ ਏ, ਬਾਪੂ ਨੇ ਵੀ ਘੁੱਟ ਕੇ ਜੱਫੀ ਪਾਈ ਹੋਈ ਏ। ਕੁੜੀ ਬਹੁਤ ਹੀ ਰੋ ਰਹੀ ਏ। ਯਾਰੋ, ਇੰਨੇ ਚਿਰ ਬਾਅਦ ਆਣ ਕੇ ਆਪਣੇ ਬਾਪੂ ਨੂੰ ਦੇਖਣਾ, ਆਪਣੇ ਘਰਦਿਆਂ ਨੂੰ ਮਿਲਣਾ, ਰੋਣਾ ਤਾਂ ਬਦੋ ਬਦੀ ਆ ਜਾਂਦਾ ਏ। ਛੇ ਸਾਲ ਥੋੜੇ ਨਹੀਂ ਹੁੰਦੇ ਮਿੱਤਰੋ। ਬਾਹਰ ਜਾ ਕੇ ਤਾਂ ਬੰਦੇ ਦਾ ਇੱਕ ਇੱਕ ਦਿਨ ਔਖਾ ਲੰਘਦਾ ਏ, ਤਾਂ ਛੇ ਸਾਲ ਤਾਂ ਬਹੁਤ ਹੀ ਵੱਡੀ ਗੱਲ ਆ। ਸੋ ਇਸ ਭੈਣ ਨੂੰ ਅਸੀਂ ਦਿਲ ਤੋਂ ਸਲੂਟ ਕਰਦੇ ਹਾਂ, ਜਿਹੜੀ ਆਪਣੇ ਪਰਿਵਾਰ ਦੇ ਲਈ ਵਿਦੇਸ਼ 'ਚ ਮਿਹਨਤ ਕਰਦੀ ਹੈ। ਸੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਵੀ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਕਿੱਥੇ ਰਹਿੰਦੇ ਹੋ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।
ਵੇ ਪਰਦੇਸੀਆ, ਵੇ ਪਰਦੇਸੀਆ।